Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਗਾਣਿਆਂ ਦੇ ਵਿੱਚ ਵਰਤੀ ਗਈ ਭੱਦੀ ਸ਼ਬਦਾਵਲੀ, ਔਰਤਾਂ ਦੇ ਮਾਣ ਸਨਮਾਨ ਦੇ ਖਿਲਾਫ ਵਰਤੀ ਗਈ ਸ਼ਬਦਾਵਲੀ ਨੂੰ ਲੈ ਕੇ Punjab ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਪੰਜਾਬੀ ਗਾਇਕ ਹਨੀ ਸਿੰਘ ਤੇ ਕਰਨ ਔਜਲਾ ਨੂੰ ਤਲਬ ਕੀਤਾ ਗਿਆ ਸੀ। ਜਵਾਬ ਮੰਗਿਆ ਗਿਆ ਸੀ ਕਿ ਆਖਿਰ ਕੀ ਕਾਰਨ ਹੈ ਕਿ ਉਹਨਾਂ ਨੇ ਇਸ ਕਿਸਮ ਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ। Punjab ਰਾਜ ਮਹਿਲਾ ਕਮਿਸ਼ਨ ਨੇ ਦੋਵਾਂ ਗਾਇਕਾਂ ਨੂੰ ਤਲਬ ਕੀਤਾ ਸੀ ਤੇ ਦੋਵੇਂ ਗਾਇਕ ਜਿਹੜੇ ਨੇ ਉਹ Punjab ਰਾਜ ਮਹਿਲਾ ਕਮਿਸ਼ਨ ਦੇ ਅੱਗੇ ਪੇਸ਼ ਨਹੀਂ ਹੋਏ ਨੇ। ਪੇਸ਼ ਨਾ ਹੋਣ ਦੇ ਕਾਰਨਾਂ ਨੂੰ ਲੈ ਕੇ Punjab ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਗਿੱਲ ਦੇ ਵੱਲੋਂ ਬਿਆਨ ਦਿੱਤਾ ਗਿਆ। ਉਹਨਾਂ ਕਿਹਾ ਕਿ ਦੋਵਾਂ ਗਾਇਕਾਂ ਨੇ ਫੋਨ ਕਰਕੇ ਉਹਨਾਂ ਉਹਨਾਂ ਤੋਂ ਸਮਾਂ ਮੰਗਿਆ ਹੈ। ਪੰਦਰਾਂ ਦਿਨ ਦਾ ਹੋਰ ਸਮਾਂ ਦੇਣ ਦੀ ਦੋਵਾਂ ਗਾਇਕਾਂ ਨੇ ਮੰਗ ਕੀਤੀ ਹੈ। ਰਾਜ ਲਾਲੀ ਗਿੱਲ ਉਹਨਾਂ ਨੇ ਕਿਹਾ ਕਿ ਫੋਨ ਕਰਕੇ ਦੋਵਾਂ ਗਾਇਕਾਂ ਨੇ ਆਪਣੇ ਕੀਤੇ ਤੇ ਸ਼ਰਮਿੰਦਗੀ ਜ਼ਾਹਿਰ ਕੀਤੀ ਹੈ, ਮਾਫੀ ਮੰਗੀ ਹੈ। ਉਹਨਾਂ ਵੱਲੋਂ ਇਹ ਬਿਆਨ ਦਿੱਤਾ ਗਿਆ। Punjab ਰਾਜ ਮਹਿਲਾ ਕਮਿਸ਼ਨ ਦੇ ਜਿਹੜੇ ਚੇਅਰਪਰਸਨ ਨੇ ਰਾਜ ਲਾਲੀ ਗਿੱਲ, ਉਹਨਾਂ ਵੱਲੋਂ ਇਹ ਨੋਟਿਸ ਜਾਰੀ ਕੀਤਾ ਗਿਆ ਸੀ ਦੋਵਾਂ ਗਾਇਕਾਂ ਦੇ ਖਿਲਾਫ, ਖਾਸ ਤੌਰ ਤੇ ਯੋਯੋ ਹਨੀ ਸਿੰਘ ਅਤੇ ਕਰਨ ਔਜਲਾ ਦੇ ਖਿਲਾਫ। ਕਰਨ ਔਜਲਾ ਦਾ ਪਿਛਲੇ ਦਿਨੀ ਗਾਣਾ ਆਇਆ ਸੀ ਐਮ ਐਫ ਗੱਭਰੂ, ਜਿਸ ਨੂੰ ਲੈ ਕੇ ਬਹੁਤ ਵਿਵਾਦ ਹੋਇਆ ਸੀ, ਲੋਕਾਂ ਨੇ ਇਤਰਾਜ਼ ਵੀ ਕੀਤਾ ਸੀ, ਬਹੁਤ ਸਾਰੇ ਸਮਾਜ ਸੇਵਕਾਂ ਅਤੇ ਸਿਆਸੀ ਆਗੂਆਂ ਨੇ ਵੀ ਇਤਰਾਜ਼ ਕੀਤਾ ਸੀ। ਉਸ ਤੋਂ ਬਾਅਦ ਕਰਨ ਔਜਲਾ ਨੂੰ Punjab ਰਾਜ ਮਹਿਲਾ ਕਮਿਸ਼ਨ ਵੱਲੋਂ ਤਲਬ ਕੀਤਾ ਗਿਆ ਸੀ ਤੇ ਹਾਲਾਂਕਿ ਗਾਇਕ ਪੇਸ਼ ਨਹੀਂ ਹੋਏ ਨੇ, ਨਾ ਹੀ ਹਨੀ ਸਿੰਘ ਪੇਸ਼ ਹੋਇਆ ਅਤੇ ਨਾ ਹੀ ਕਰਨ ਔਜਲਾ ਪੇਸ਼ ਹੋਇਆ, ਪਰ ਦੋਵਾਂ ਗਾਇਕਾਂ ਨੇ Punjab ਰਾਜ ਮਹਿਲਾ ਕਮਿਸ਼ਨ ਤੇ ਫੋਨ ਕੀਤਾ, ਉਹਨਾਂ ਤੋਂ ਮਾਫੀ ਮੰਗੀ ਹੈ ਅਤੇ Punjab ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਗਿੱਲ ਨੇ ਕਿਹਾ ਕਿ ਉਹ ਦੋਵੇਂ ਗਾਇਕ ਪੇਸ਼ ਹੋਣਗੇ। ਫਿਲਹਾਲ ਦੋਵੇਂ ਗਾਇਕ ਵਿਦੇਸ਼ ਦੇ ਵਿੱਚ ਨੇ। ਫੋਨ ਕਰਕੇ ਆਪਣਾ ਪੱਖ ਦੋਵਾਂ ਗਾਇਕਾਂ ਨੇ ਰੱਖਿਆ, ਮਾਫੀ ਮੰਗੀ ਹੈ ਅਤੇ ਅੱਗੇ ਤੋਂ ਇਹ ਦੋਵੇਂ ਗਾਇਕ ਜਿਹੜੇ ਨੇ, ਉਹਨਾਂ ਨੇ ਇਹ ਵੀ ਕਿਹਾ ਕਿ ਆਪਣੇ ਗਾਣਿਆਂ ਦੇ ਵਿੱਚ ਇਸ ਤਰ੍ਹਾਂ ਦੀ ਮਾੜੀ ਸ਼ਬਦਾਵਲੀ ਦੀ ਵਰਤੋਂ ਨਹੀਂ ਕਰਨਗੇ। ਇਹ ਵੀ ਕਿਹਾ ਕਿ ਆਪਣੇ ਗਾਣਿਆਂ ਦੇ ਵਿੱਚ ਜਿਹੜੇ ਗਲਤ ਸ਼ਬਦ ਹੈ ਉਹ ਹਟਾਉਣਗੇ। Punjab ਰਾਜ ਮਹਿਲਾ ਕਮਿਸ਼ਨ ਨੇ ਕਿਹਾ ਹੈ ਕਿ ਦੋਵਾਂ ਗਾਇਕਾਂ ਨੂੰ ਤਾਕੀਦ ਕੀਤੀ ਗਈ ਹੈ ਕਿ ਆਪਣੇ ਗਾਣਿਆਂ ਚੋਂ ਇਹ ਆਪੱਤੀਜਨਕ ਸ਼ਬਦ ਜਿਹੜੇ ਉਹਨਾਂ ਨੇ ਵਰਤੇ ਨੇ ਉਹਨਾਂ ਨੂੰ ਹਟਾਏ ਜਾਣ। ਸੋ Punjab ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਗਿੱਲ ਹੋਣਾ ਦਾ ਇਹਨਾਂ ਤੇ ਬਿਆਨ ਆਇਆ, ਆਓ ਸੁਣ ਲੈਂਦੇ ਹਾਂ ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਇਸ ਪੂਰੇ ਮਾਮਲੇ ਬਾਰੇ ਕੀ ਤਾਜ਼ਾ ਅਪਡੇਟ, ਕੀ ਤਾਜ਼ਾ ਜਾਣਕਾਰੀ ਦਿੱਤੀ ਹੈ।
ਜੀ ਹਾਂ, ਮੇਰੀ ਪਰਸਨਲੀ ਗੱਲ ਹੋਈ ਹੈ ਔਜਲਾ ਦੇ ਨਾਲ ਵੀ ਤੇ ਹਨੀ ਸਿੰਘ ਦੇ ਨਾਲ ਵੀ, ਔਰ ਉਹ ਦੋਵਾਂ ਨੂੰ ਇਸ ਟਾਈਮ ਕੰਟਰੀ ਤੋਂ ਬਾਹਰ ਨੇ। ਮੈਂ ਉਸ ਦਿਨ ਵੀ ਇਹੀ ਗੱਲ ਕਹੀ ਸੀ ਕਿ ਉਹ ਕੰਟਰੀ ਤੋਂ ਬਾਹਰ ਹੈ, ਕਿਤੇ ਆਪਣੀ ਕੋਈ ਕਿਸੇ ਕੰਮ ਦੇ ਵਿੱਚ ਹੈਗੇ ਨੇ, ਔਰ ਉਹਨਾਂ ਨੇ ਮੈਨੂੰ ਪ੍ਰੋਮਿਸ ਕੀਤਾ ਕਿ ਅਸੀਂ ਜਲਦੀ ਆਵਾਂਗੇ ਔਰ ਤੁਹਾਨੂੰ ਆ ਕੇ ਮਿਲਾਂਗੇ ਵੀ, and they also feel very sorry about it. ਬਾਕੀ ਹੈਗੀ ਹੈ ਕਿ ਉਹਨਾਂ ਦੀ ਰਿਪੋਰਟ ਜਿਹੜੀ ਹੈ, ਹੁਣੇ ਮੇਰੇ ਕੋਲ ਆਏ ਸੀਗੇ ਏ ਆਈ ਜੀ ਯਾਦਵਿੰਦਰ ਸਿੰਘ ਸੰਧੂ ਬੀ ਆਈ ਤੋਂ, ਉਹਨਾਂ ਨੇ ਵੀ ਕਿਹਾ ਕਿ ਸਾਡਾ ਕੰਟੈਕਟ ਜਿਹੜਾ ਉਹਨਾਂ ਦੇ ਆਫਿਸ ਨਾਲ ਹੋ ਚੁੱਕਿਆ ਔਰ definitely within two to three days ਉਹਨਾਂ ਦੇ ਲਾਇਰਸ ਆਪਾਂ ਨੂੰ ਇੱਕ ਰਿਟਨ ਐਕਸਪਲੇਨੇਸ਼ਨ ਦੇਣਗੇ ਔਰ ਕੀ ਐਕਸ਼ਨ ਅੱਗੇ ਉਹਨਾਂ ਨੇ ਲੈਣਾ, ਉਹਦੀ ਪੂਰੀ ਐਕਸਪਲੇਨੇਸ਼ਨ ਸਾਨੂੰ ਦਿੱਤੀ ਜਾਏਗੀ।
ਪਰ ਕੀ ਐਕਸ਼ਨ ਰਹਿੰਦਾ ਹੈ? ਲਗਾਤਾਰ ਅਜਿਹੇ ਗੀਤ ਆ ਰਹੇ, ਤੁਸੀਂ ਵਾਰ-ਵਾਰ ਸੁਮੋਟੋ ਲੈਂਦੇ ਹੋ, ਪਰ ਬਹੁਤ ਸਾਰੇ ਸਿੰਗਰ ਨੇ ਫਿਰ ਬਾਉਂਡਰੀਜ਼ ਤੋੜਦੇ ਨੇ ਆਪਣੀ ਅਜੇ ਗਾਉਣ ਨੂੰ।
ਬਿਲਕੁਲ ਨਹੀਂ, ਐਕਸ਼ਨ ਜਿਹੜਾ ਸਖਤ ਹੈ, ਕੋਈ ਬਾਰ-ਬਾਰ ਇਹਨੂੰ ਨਹੀਂ ਤੋੜੇਗਾ। ਇਹ ਬਹੁਤ ਸਖਤ ਜਿਹੜਾ ਨੇ ਹਦਾਇਤਾਂ ਦਿੱਤੀਆਂ ਗਈਆਂ ਨੇ। ਇਹਦੇ ਉੱਤੇ ਜਿਹੜੇ ਸਾਈਬਰ ਲਾਜ਼ ਨੇ, ਅਸੀਂ ਸੈਂਟਰ ਨੂੰ ਵੀ ਕਹਿੰਦੇ ਹਾਂ ਤੇ ਅਸੀਂ ਸਟੇਟ ਲਾਅ ਗਵਰਨਮੈਂਟ ਨੂੰ ਵੀ ਕਹਾਂਗੇ ਕਿ ਇਹਨਾਂ ਚੀਜ਼ਾਂ ਦੇ ਉੱਤੇ ਸੈਂਸਰਸ਼ਿਪ ਔਰ ਇੱਕ ਸਟੇਟ ਲਾਜ਼ ਵੀ ਅਗਰ ਸੈਂਟਰ ਦੇ ਨਹੀਂ ਹੈ ਤੇ ਸਟੇਟ ਲਾਜ਼ ਲਾਉਣੇ ਚਾਹੀਦੇ ਨੇ। ਇਸ ਤਰ੍ਹਾਂ ਦੇ ਜਿਹੜੇ ਲੱਚਰ ਭਾਸ਼ਾ ਦੇ ਗੀਤ ਆਉਂਦੇ ਨੇ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਇਹ ਖੁਦ ਪੰਜਾਬੀ ਨੇ ਜੀ ਇਹ।
ਮੈਂ ਪੁਲਿਸ ਅਧਿਕਾਰੀ ਕੀ ਕਹਿ ਰਹੇ, ਕਿਉਂਕਿ ਤੁਸੀਂ ਅ, ਕਿਹਾ ਕਿ ਅਧਿ ਪੁਲਿਸ ਆਫੀਸਰ ਇੱਥੇ ਪਹੁੰਚੇ ਸੀ, ਉਹਨਾਂ ਵੱਲੋਂ ਕਿਸ ਤਰ੍ਹਾਂ ਦੇ ਗੀਤ ਨੂੰ ਹਟਾਇਆ ਜਾਏਗਾ ਜਾਂ ਕਿਸੇ ਤਰ੍ਹਾਂ ਦਾ ਐਕਸ਼ਨ ਲਿਆ ਜਾਏਗਾ? ਕਿਉਂਕਿ ਜਿਸ ਤਰ੍ਹਾਂ ਦੀ ਅਬਿਊਜ਼ਿਵ ਲੈਂਗੁਏਜ ਉਹਦੇ ਵਿੱਚ ਯੂਜ਼ ਕੀਤੀ ਗਈ ਹੈ, ਚਾਹੇ ਉਹ ਮਿਲੀਨੀਅਰ ਗਾਣਾ ਹੋਵੇ ਜਾਂ ਐਫਐਮ ਗੱਭਰੂ ਦੀ ਦਾ।
Like I has already explained ਕਿ ਇਹਦੇ ਅੰਦਰ ਇਹੀ ਕੀਤਾ ਗਿਆ ਆ ਕਿ ਉਹਨਾਂ ਦੇ ਨਾਲ ਪਰਸਨਲੀ ਗੱਲ ਕਰਕੇ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਟਾਈਮ ਚਾਹੀਦਾ ਹੁੰਦਾ, ਜੋ ਵੀ ਐਕਸ਼ਨ ਉਹਨਾਂ ਨੇ ਗਾਣੇ ਤੇ ਲੈਣਾ, ਚਾਹੇ ਉਹਦੇ ਲਿਰਿਕਸ ਬਦਲੀ ਕਰਨੇ ਨੇ ਜਾਂ ਗਾਣੇ ਦੇ ਉੱਤੋਂ ਕੁਝ ਵਰਡਸ ਹਟਾਉਣੇ ਨੇ, ਉਹਦੇ ਲਈ ਥੋੜ੍ਹਾ ਜਿਹਾ ਟਾਈਮ ਚਾਹੀਦਾ ਹੁੰਦਾ ਆ।
ਮੈਮ ਇਹ
They will definitely take action.
Ma'am ਇਹ ਖੁਦ ਪੰਜਾਬੀ ਨੇ ਜੀ, ਇਹਨਾਂ ਨੂੰ ਪਤਾ ਕਿੱਦਾਂ ਦੀ ਲੈਂਗੁਏਜ ਇਹ ਆਪਾਂ ਯੂਜ਼ ਕਰਦੇ ਹਾਂ। ਹਾਲਾਂਕਿ ਸਟੇਜਸ ਤੇ ਜਾ ਕੇ, ਜਿਵੇਂ ਤੁਸੀਂ ਵੀ ਕਹਿ ਰਹੇ ਸੀ ਕਿ ਮਾਵਾਂ ਨੂੰ ਬੜਾ ਵਧੀਆ ਮੰਨਦੇ ਨੇ, ਤੇ ਲੇਕਿਨ ਫਿਰ ਗਾਣਿਆਂ ਦੇ ਵਿੱਚ ਇੱਦਾਂ ਹੁੰਦਾ, ਇਹਦੇ ਪਿੱਛੇ ਰੀਜ਼ਨ ਬਿਹਾਈਂਡ ਕੀ ਹੈ?
ਨਹੀਂ, ਰੀਜ਼ਨ ਕੁਛ ਵੀ ਨਹੀਂ ਹੈ। ਇਹ ਸਿਰਫ ਆਪਣੀ ਇੱਕ ਪਪੂਲੈਰਿਟੀ ਲਈ ਕਿ ਅਗਰ ਅਸੀਂ ਇਸ ਤਰ੍ਹਾਂ ਦੀ ਲੈਂਗੁਏਜ ਜਾਂ ਸਲੈਂਗਸ ਯੂਜ਼ ਕਰਦੇ ਹਾਂ, ਉਹਦੇ ਨਾਲ ਸਾਡੇ ਵਿਊਜ਼ ਬਹੁਤ ਆਉਂਦੇ ਨੇ ਤੇ ਉਹਨਾਂ ਦੇ ਨਾਲ ਫਿਰ ਡੈਫੀਨੇਟਲੀ ਉਹਨਾਂ ਨੂੰ ਫਾਇਦਾ ਹੁੰਦਾ। So it is just a popularity thing. ਲੇਕਿਨ ਇਹ ਗਾਣਾ ਅਸੀਂ ਇਹਨਾਂ ਨੂੰ ਪਹਿਲਾਂ ਹੀ ਕਿਹਾ ਆ ਕਿ ਇਹੋ ਜਿਹੀ ਚੀਜ਼ ਕਿ ਤੁਸੀਂ ਮਾਵਾਂ ਦੇ ਲਈ ਜਾਂ ਜੋ ਵੀ ਸੋਸ਼ਲ ਮੈਸੇਜ ਗਲਤ ਦਿੰਦੇ ਨੇ, ਉਸ ਚੀਜ਼ ਨੂੰ ਅਲਾਓ ਨਹੀਂ ਕੀਤਾ ਜਾਏਗਾ।